ਸਤਿ ਸ਼੍ਰੀ ਅਕਾਲ ਦੋਸਤੋ, ਮੇਰੇ ਵੱਲੋਂ ਯਾਨੀ ਕਿ Master Sargam ਵੱਲੋਂ ਸੁਰਤਾਲ ਮਿਊਜ਼ਿਕ ਅਕੈਡਮੀ ਤੋਂ ਅੱਜ ਬੜਾ ਇੱਕ ਖਾਸ ਤੁਹਾਡੇ ਨਾਲ ਗੱਲਬਾਤ ਕਰਨੀ ਹੈ ਵੀ ਮੈਨੂੰ ਕਈ ਕੁਐਸਚਨ ਕਰਦੇ ਨੇ ਕਿ ਵੀ ਸਰਗਮ ਜੀ, ਤੁਸੀਂ ਕਿਹੜੇ ਕਿਹੜੇ ਕਲਾਕਾਰ ਨੂੰ ਸੁਣਦੇ ਹੋ, ਤੁਹਾਡਾ ਬੇਸ ਜਿਹੜਾ ਗਲ ਦਾ ਬੇਸ ਹੈ ਉਹ ਬੜਾ, ਮੈਂ ਆਪਦੇ ਮੂੰਹੋਂ ਕਹਿੰਦਾ ਚੰਗਾ ਲੱਗਦਾ, ਪਰ ਮੈਨੂੰ ਰਿਪਲਾਈ ਤਾਂ ਦੇਣਾ ਜ਼ਰੂਰੀ ਮੇਰਾ ਬਣਦਾ ਹੱਕ ਹੈ। ਰਿਆਜ਼, ਜਿਹੜਾ ਰਿਆਜ਼ ਕਰੂਗਾ ਉਹ ਰਾਜ ਕਰੂਗਾ। ਸੋ ਵੀਡੀਓ ਜਿਹੜੇ ਦੇਖ ਰਹੇ, ਸ਼ੇਅਰ ਕਰਨਾ ਦੱਬ ਕੇ ਪੂਰੀ, ਹੱਕ ਦੀ ਗੱਲ ਨੂੰ, ਸੱਚਾਈ ਨੂੰ ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਕਮੈਂਟ ਕਰਨਾ, ਲਾਈਕ ਕਰਨਾ। ਤੇ ਮੈਂ ਤੁਹਾਨੂੰ ਦੱਸਦਾ ਮੈਂ ਕਿਹੜੇ ਕਿਹੜੇ ਫਨਕਾਰਾਂ ਨੂੰ ਸੁਣਦਾ। ਮੈਂ ਸੁਣਦਾ ਗਵੱਈਆਂ ਨੂੰ। ਕਲਾਕਾਰ ਦੇ ਵਿੱਚ ਕਈ ਪ੍ਰਕਾਰ ਦੀ ਕੈਟਾਗਰੀ ਨੇ, ਇੱਕ ਕਲਾਕਾਰ ਹੁੰਦਾ, ਇੱਕ ਗਾਉਣ ਵਾਲਾ ਹੁੰਦਾ। ਮੈਂ ਗਵੱਈਆਂ ਨੂੰ ਸੁਣਦਾ, ਜਿਹੜੇ ਗਾਉਣ ਵਾਲੇ ਉਹਨਾਂ ਨੂੰ ਸੁਣਦੇ ਆ, ਯਾਨੀ ਕਿ ਵੱਡੇ ਜਿਹੜੇ ਉਸਤਾਦ ਲੋਕ ਨੇ। ਸੁਣੋ ਤੁਸੀਂ ਵੀ। ਕਿਆ ਬਾਤ ਹੈ। ਸਮਾਂ ਆਊਗਾ, ਧਿਆਨ ਨਾਲ ਰੱਖਿਓ, ਬੜਾ ਖਤਰਨਾਕ ਸਮਾਂ ਆਊਗਾ। ਕਿਆ ਬਾਤ ਹੈ। ਕਿਆ ਬਾਤ ਹੈ। ਕਿਆ ਬਾਤ ਹੈ। ਸੋ ਮੈਂ ਇਹਨਾਂ ਉਸਤਾਦ ਲੋਕਾਂ ਨੂੰ ਸੁਣਦਾ। ਮੈਂ ਜਦੋਂ ਮੇਰੀ ਅੱਖ ਖੁੱਲ੍ਹਦੀ ਹੈ, ਮੇਰੇ ਜ਼ਿਹਨ 'ਚ ਜਦੋਂ ਕੋਈ ਚੰਗੀ ਸੁਰੀਲੀ ਚੀਜ਼ ਸੁਣਨੀ ਹੈ, ਤਾਂ ਮੈਂ ਇਹਨਾਂ ਨੂੰ ਕੰਨ 'ਤੇ ਲਾ ਕੇ, ਕਿਤੇ ਮੈਂ ਕੋਈ ਦੂਰ ਜਾ ਰਿਹਾ ਸਫ਼ਰ ਦੇ ਵਿੱਚ, ਤਾਂ ਮੈਂ ਇਹਨਾਂ ਨੂੰ ਸੁਣਦਾ। ਅਗਲਾ ਦੇਖੋ ਜਿਹੜਾ ਫਨਕਾਰ ਹੈ, ਅਗਲਾ ਕੈਸਾ ਫਨਕਾਰ ਹੋਊਗਾ ਉਹ ਵੀ ਦੇਖੋ। ਕਾਲਜੇ ਨੂੰ ਚੀਸ ਪੈ ਗਈ, ਅਮਰ ਸਿੰਘ ਚਮਕੀਲਾ, ਇਹ ਵੀ ਸੁਣੋ, ਇਹ ਵੀ ਖਾਨ ਸਾਹਿਬ ਤੋਂ ਘੱਟ ਨਹੀਂ ਹੈ, ਹੈ ਨਾ? ਉਸਤਾਦ ਜਨਾਬ ਅਮਰ ਸਿੰਘ ਚਮਕੀਲਾ ਜੀ, ਸੁਣੋ।
ਕਈ ਲੋਕ ਕਹਿੰਦੇ ਵੀ ਮੈਂ ਚਮਕੀਲਾ ਸਾਹਿਬ ਦਾ ਸ਼ਾਗਿਰਦ ਹਾਂ ਜੀ, ਇਸ ਗੱਲ ਤੇ ਵੀ ਬਹੁਤ ਵੱਡਾ ਮੁੱਦਾ ਉੱਠ ਸਕਦਾ। ਪਰ ਜੇ ਕੋਈ ਰੀਅਲ 'ਚ ਚਮਕੀਲਾ ਸਾਹਿਬ ਦਾ ਸ਼ਾਗਿਰਦ ਆ ਤਾਂ ਮੈਨੂੰ ਆਹ ਜਿਹੜੀ ਮੁਰਕੀ ਲਾਈ ਹੈ ਇਹਨਾਂ ਨੇ, ਇਹ ਲਾ ਕੇ ਦਿਖਾਵੇ। ਹੈ ਨਹੀਂ, ਮੈਂ ਲਾ ਕੇ ਦਿਖਾਊਂਗਾ, ਕਿਉਂਕਿ ਮੈਂ ਪਹਿਲੇ ਤਿਆਰ ਕਰ ਚੁੱਕਿਆ। ਮੈਂ ਸੁਣਦਾ ਬਹੁਤ ਰੀਝ ਨਾਲ ਸੁਣਦਾ ਚਮਕੀਲਾ ਸਾਹਿਬ ਨੂੰ, ਬਹੁਤ ਜ਼ਿਆਦਾ ਨਜਾਇਜ਼, ਬਹੁਤ ਵੱਡਾ ਮੁਰੀਦ ਆ ਇਹਨਾਂ ਦਾ ਮੈਂ। ਤੇ ਮੁਰੀਦ ਉਹ ਹੁੰਦਾ ਜਿਹੜਾ ਪ੍ਰੋਪਰ ਚੀਜ਼ ਨੂੰ ਨਿਭਾ ਦੇ। ਸੁਣੋ,
ਖਿਆਲ
ਸੁਣੋ।
ਸਾਰਾ ਛੱਡ ਪਰਿਵਾਰ, ਦੋਵੇਂ ਪੁੱਤਰਾਂ ਦੇ ਮਾਰ, ਕੁੱਤਾ ਮਾਛੀਵਾੜੇ ਕੱਲਾ ਨੰਗੀ ਲੈ ਕੇ ਤਲਵਾਰ, ਚੱਲ ਸੀਨੇ ਵਿੱਚ ਝੱਲ ਕੇ ਜੁਦਾਈ ਦਾ।
ਹਾਂ ਹਾਂ ਹਾਂ, 1 2 3,
ਕਾਲਜੇ ਨੂੰ ਚੀਸ ਪੈ ਗਈ ਜਦੋਂ ਆ ਗਿਆ ਖਿਆਲ ਬੁੱਢੀ ਮਾਈ ਦਾ, ਕਾਲਜੇ ਨੂੰ ਚੀਸ ਪੈ ਗਈ।
ਕਿਆ ਬਾਤ ਹੈ, ਕਿਆ ਬਾਤ ਹੈ, ਹੈ ਨਾ? ਹੁਣ ਦੇਖੋ ਅੱਗੇ ਤੁਸੀਂ ਸੁਣੋ, ਪੰਜਾਬ ਦੇ ਵਿੱਚੋਂ, ਪਾਕਿਸਤਾਨ ਦੇ ਵਿੱਚੋਂ, ਹੈ ਨਾ? ਤਾਂ ਰਹੀ ਗੱਲ ਸਾਡੇ ਕੋਲ ਪੰਜਾਬ ਦੇ ਵਿੱਚੋਂ ਜਿਹਦਾ ਮੈਂ ਬਹੁਤ ਵੱਡਾ ਫੈਨ ਆ, ਉਸਤਾਦ ਸਾਬਰ ਕੋਟੀ। ਇਹ ਮੈਂ ਬਕਾਇਦਾ ਤੁਹਾਨੂੰ ਸੁਣਾ ਰਿਹਾ ਹੈ, ਹੈ ਨਾ, ਵੀ ਦੇਖੋ ਯਾਰ ਕੈਸੀ ਗੱਲਬਾਤ ਹੈ, ਬੜੀ ਰੂਹ ਵਾਲੀ ਗੱਲਬਾਤ ਹੈ, ਬੜੇ ਖਤਰਨਾਕ ਗਵੱਈਏ ਨੇ। ਸੁਣੋ, ਕਿਆ ਬਾਤ ਹੈ, ਕਿਆ ਬਾਤ ਹੈ।
ਅਲਫ ਅੱਲਾ ਚੰਬੇ ਦੀ ਬੂਟੀ,
ਇਹਨੂੰ ਵੀਡੀਓ ਨੂੰ ਦੱਬ ਤੋਂ ਦੱਬ ਦੱਬ ਕੇ ਸ਼ੇਅਰ ਕਰਨਾ ਬਿਲਕੁਲ, ਮੈਂ ਆਪਦੇ ਚੈਨਲ ਤੇ ਪਾਉਂਗਾ ਨਾਲੇ।
ਮਨ ਮੇਰੇ ਮੁਰਸ਼ਦ ਲਾਈ,
ਹਾਂ ਹਾਂ ਹਾਂ, ਕੈਸਾ ਬੇਸ ਹੈ
ਨਫੀ ਅਸਬਾਤ ਪਾਣੀ ਮਿਲੇ,
ਔਰ ਕੈਸੀ ਟੋਨ ਹੈ, ਉੱਤੋਂ ਸ਼ਬਦ ਬੜੇ ਖਤਰਨਾਕ ਨੇ, ਬੁੱਲ੍ਹੇ ਸ਼ਾਹ ਦੀ ਕਾਫੀ ਹੈ।
ਹਰ ਰਗੇ ਹਰ ਜਾਈ।
ਕਿਆ ਬਾਤ ਹੈ, ਦੇਖੋ ਨਾ। ਸੋ ਇਹਦੇ ਵਿੱਚੋਂ ਮੈਂ ਸਰਦੂਲ ਜੀ, ਇਹਨਾਂ ਦਾ ਬੇਸ ਵੀ ਬੜਾ ਖਤਰਨਾਕ, ਬਹੁਤ ਖਤਰਨਾਕ, ਬੜਾ ਖਤਰਨਾਕ ਗਵੱਈਏ, ਬੜੇ ਖਤਰਨਾਕ ਗਵੱਈਏ ਸੀਗੇ ਤੇ ਐਸੇ ਜ਼ਬਰਦਸਤ ਗਵੱਈਏ ਸੀਗੇ। ਇਹਨਾਂ ਵਰਗਾ ਵੀ ਗਾਣਾ ਮੈਂ ਕਹਿੰਦਾ ਕਿਤੇ ਖਾਲਾ ਜੀ ਦਾ ਵਾੜਾ ਨਹੀਂ ਹੈ, ਬਹੁਤ ਔਖਾ ਹੈ ਇਹਨਾਂ ਵਾਂਗੂ ਗਾਣਾ, ਹੈ ਨਾ? ਤੇ ਚੰਗੇ ਕਲਾਕਾਰ ਨੂੰ ਸੁਣਿਆ ਕਰੋ, ਚੰਗੇ ਨੂੰ ਮਤਲਬ ਵੀ ਕਮੈਂਟ ਲਾਈਕ ਕਰਿਆ ਕਰੋ ਤੁਸੀਂ, ਚੰਗੇ ਚੰਗੇ ਕਲਾਕਾਰ ਨੂੰ ਸੁਣੋ। ਦੇਖੋ ਸਰਦੂਲ ਜੀ ਨੂੰ ਸੁਣੋ, ਇਹ ਬਹੁਤ ਵੱਡੀ ਗੱਲ ਹੈ, ਇਹ ਬਹੁਤ ਵੱਡੀ, ਮੈਂ ਕਹਿੰਦਾ ਇਹਨਾਂ ਦੀ ਵੀ ਕਿਆ ਬਾਤ ਨਹੀਂ।
ਸਰਕਾਰੀ ਨੌਕਰੀ ਦੀ ਸਟੈਂਪ ਪੇਪਰ ਤੇ ਕਰਨੀ ਚਾਹੀਦੀ ਹੈ।
ਪਰ ਜਿਹੜੇ ਕਈ ਗਵੱਈਏ ਕਹਿੰਦੇ ਆ ਸਾਡੇ ਵੱਡੇ ਭਾਜੀ, ਨਹੀਂ ਨਹੀਂ ਐ ਨਹੀਂ ਹੁੰਦਾ ਹੁੰਦਾ, ਮਤਲਬ ਵੀ ਜਦੋਂ ਥੋੜਾ ਦੇਰ ਬਾਅਦ। ਹਾਂ,
ਲੈ ਕੇ ਜ਼ਿੰਦਗਾਨੀ ਦੇ
ਥੋੜ੍ਹਾ ਥੋੜ੍ਹਾ ਚਾਨਣ ਨਹੀਂ ਪਾਉਣਾ ਮੈਂ, ਮੇਰੇ ਜਿਹੜੇ ਪਿੱਟ ਸਿੰਗਰ ਨੇ ਮੇਰੇ ਖਾਸ,
ਐਸਾ ਵੇਖਿਆ ਬੇਪਰਵਾਹ ਮਾਹੀ।
ਹਾਂ, ਹੈ ਨਾ। ਤੇ ਇਹ ਵੇਖੋ ਉਸਤਾਦ ਗੁਲਾਮ ਅਲੀ ਖਾਨ ਸਾਹਿਬ ਕੈਸੇ ਗਵਈਏ ਨੇ, ਹੈ ਕੈਸੇ।
Ustad Ghulam Ali Khan Sahab.
ਦੇਖੋ ਉਸਤਾਦ ਬੜੇ ਗੁਲਾਮ ਅਲੀ ਖਾਨ ਸਾਹਿਬ ਸੁਣਾ ਰਿਹਾ ਤੁਹਾਨੂੰ, ਕਿਆ ਬਾਤ ਹੈ। ਹਾਂ ਹਾਂ ਹਾਂ, ਉਸਤਾਦ ਸੁਣੋ,
आपको राग दरबारी का ख्याल जो मेरी अपनी
ਉਸਤਾਦ ਸਲਾਮਤ ਅਲੀ ਖਾਨ ਸਾਹਿਬ ਕੈਸੇ ਗਵਈਏ ਨੇ, ਦੇਖੋ
मनवा बेसुर की संगत ना करिए, बेसुर संगत ना करिए, सुर ਨੂੰ ਗਾਰ ਕਰੀਏ।
ਰਾਗ ਦਰਬਾਰੀ, ਕਿਆ ਬਾਤ ਹੈ,
ਮਨਵਾ ਬੇਸੁਰ ਦੀ ਸੰਗਤ ਨਾ ਕਰੀਏ, ਬੇਸੁਰ ਸੰਗਤ ਨਾ ਕਰੀਏ, ਸੁਰ ਨੂੰ ਗਾਰ ਕਰੀਏ।
ਕਿਆ ਬਾਤ ਹੈ।
ਲੈ ਸੁਰ ਕੋ
ਗੁਲਾਮ ਅਲੀ ਖਾਨ ਸਾਹਿਬ ਜਿਨ੍ਹਾਂ ਵਰਗੀ ਗਜ਼ਲ ਮੁਸ਼ਕਿਲ ਹੈ,
गम ने मारा ये कहानी।
ਕਿਆ ਬਾਤ ਹੈ। ਐਸੇ ਐਸੇ ਫਨਕਾਰਾਂ ਨੂੰ ਸੁਣਦਾ ਮੈਂ। ਹਾਂ, ਮੇਰੀ ਅਕੈਡਮੀ ਹੈ ਸੁਰਤਾਲ, ਜਿੱਥੇ ਮੈਂ ਟ੍ਰੇਨਿੰਗ ਦਿੰਦਾ ਮਿਊਜ਼ਿਕ ਦੀ, ਮੈਂ ਮਿਊਜ਼ਿਕ ਵੀ ਤਿਆਰ ਕਰਦਾ ਔਰ ਮੈਂ ਸੁੱਕਾ ਨਾਮ ਨਹੀਂ ਦਵਾਉਂਦਾ, ਉਹਦੇ ਵਿੱਚ ਮੇਰਾ ਹੁੰਦਾ ਹੈ, ਕੰਪੋਜ਼ ਮੇਰੀ ਹੁੰਦੀ ਹੈ, ਹਾਰਮੋਨੀਅਮ ਹੁੰਦਾ ਹੈ, ਉਹ 'ਚ ਬੈਕਅਪ ਹੁੰਦਾ ਹੈ, ਨਹੀਂ। ਸੋ ਉਸਤਾਦ ਮਹਿੰਦੀ ਹਸਨ ਸਾਹਿਬ, ਉਸਤਾਦ ਮਹਿੰਦੀ ਹਸਨ ਸਾਹਿਬ ਕੈਸਾ ਗਲਾ ਉਹਨਾਂ ਦਾ ਬਹੁਤ ਖਤਰਨਾਕ ਹੈ ਨਾ।
Ustad Mehdi Sar Sahab Kaisa Gana.
ਤੇ ਇਹ ਜਿਹੜੇ ਗਲੇ ਨੇ ਨਾ, ਜਿਹੜੇ ਉਸਤਾਦ ਮਹਿੰਦੀ ਹਸਨ ਸਾਹਿਬ, ਇਹਨਾਂ ਵਰਗਾ ਨਹੀਂ ਕੋਈ।
Ustad Mehdi Hassan Sahab.
ਗਜ਼ਲ ਦੇਖੋ ਕੈਸੀ ਠਹਿਰਾਓ ਇਹਨਾਂ ਦੀ ਗਜ਼ਲ ਦੇ ਵਿੱਚ ਕੈਸਾ ਵੇਰਵਾ ਹੈ, ਹੈ ਨਾ। ਇਹ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਦੋਸਤੋ, ਪਰ ਇਹ ਹੱਕ ਦੀ ਗੱਲ ਹੈ, ਗੱਲ ਹੁੰਦੀ ਹੱਕ ਦੀ ਵੀ, ਜਿਹੜਾ ਬੰਦਾ ਹੱਕ ਦੀ ਹੋਵੇ ਵਾਕਈ ਸਹੀ ਗੱਲ ਹੈ ਤਾਂ ਬੜੀ ਯਾਰ ਨਿਭਣ ਵਾਲੀ ਗੱਲ। ਦੇਖੋ ਕੈਸਾ ਠਹਿਰਾਓ, ਦੇਖੋ
मैं होश में था।
ਕਹਿਰਵਾ ਬਲੰਪਤ ਕਹਿਰਵਾ, क्या बात है। ਮੈਂ ਅੱਛੇ ਅੱਛੇ ਕਲਾਕਾਰਾਂ ਦਾ ਮੁਰੀਦ ਹਾਂ। ਉਸਤਾਦ ਬੜੇ ਗੁਲਾਮ ਅਲੀ ਖਾਨ ਸਾਹਿਬ, ਉਸਤਾਦ ਗੁਲਾਮ ਅਲੀ ਖਾਨ ਸਾਹਿਬ, ਉਸਤਾਦ ਨੁਸਰਤ ਅਲੀ ਖਾਨ ਸਾਹਿਬ, ਉਸਤਾਦ ਮਰਾਤਬ ਅਲੀ ਖਾਨ ਸਾਹਿਬ, ਉਸਤਾਦ ਜਾਫਰ ਅਲੀ ਖਾਨ ਸਾਹਿਬ, ਸਰਦੂਲ ਖਾਨ ਸਾਹਿਬ, ਸਾਬਰ ਕੁੱਟੀ ਖਾਨ ਸਾਹਿਬ, ਗੁਰਬਖਸ਼ ਸ਼ੌਕੀ ਜੀ, ਹੈ ਨਾ, ਤੇ ਮੁਹੰਮਦ ਰਫੀ ਸਾਹਿਬ, क्या बात है, ਮਾਤਾ ਲਤਾ ਮੰਗੇਸ਼ਕਰ ਜੀ, ਮਾਤਾ ਆਸ਼ਾ ਭੋਸਲੇ ਜੀ, ਬਹੁਤ ਅੱਛੇ ਮਿਊਜ਼ਿਕ ਡਾਇਰੈਕਟਰ ਰਵਿੰਦਰ ਜੈਨ ਜੀ, ਬੱਪੀ ਦਾ ਲਹਿਰੀ, ਲక్ష్ਮੀਕਾਂਤ ਪਿਆਰੇਲਾਲ ਜੀ, ਔਰ ਐਸਾ ਹਾਰਮੋਨੀਅਮ ਪਲੇਅਰ ਖਤਰਨਾਕ ਉਸਤਾਦ ਭੂਰੇ ਖਾਨ ਸਾਹਿਬ, ਤਬਲਾ ਨਵਾਜ਼ ਜੈਕੁਰ ਸਾਹਿਬ ਤਾਂ ਹੈਗੇ ਹੈ, ਪਰ ਲੇਕਿਨ ਉਹਨਾਂ ਤੋਂ ਵੀ ਖਤਰਨਾਕ ਨੇ ਉਸਤਾਦ ਤਾਬੂ ਖਾਨ ਸਾਹਿਬ। ਉਸਤਾਦ ਤਾਬੂ ਖਾਨ ਸਾਹਿਬ ਐਸੀ ਲੈਕਾਰੀ ਨਾਲ ਤਬਲਾ ਪਲੇ ਕਰਦੇ ਨੇ ਵੀ ਉਹ ਧਿਆਈ ਬੜੀ ਲੰਮੀ ਹੁੰਦੀ ਹੈ, 2-2 ਮਿੰਟ ਦੀ, 3-3, 4-4 ਮਿੰਟ ਦੀ ਧਿਆਈ ਚੱਲ ਰਹੀ ਹੈ ਇਕੱਲੀ, ਹੈ ਨਾ। ਸੋ ਜਿਹੜੇ ਮਿਊਜ਼ਿਕ ਨੂੰ ਪਿਆਰ ਕਰਦੇ ਆ, ਕੋਈ ਸਿੱਖਣ ਵਾਲਾ ਚਾਹਵਾਨ ਹੈ, ਉਹ ਪਹਿਲਾਂ ਜਿਹਦੇ ਕੋਲ ਵੀ ਸਿੱਖੇ, ਪਹਿਲਾਂ ਉਹਨੂੰ ਸੁਣੇ ਕਿ ਇਹ ਸਿਖਾਉਣ ਵਾਲਾ ਕਿੰਨੇ ਕੁ ਗੱਲਬਾਤ ਦੇ ਵਿੱਚ ਹੈ। ਉਹ ਮੇਰੇ ਕੋਲ ਬੱਚੇ ਆਉਂਦੇ ਆ, ਕੋਈ ਕਹਿੰਦਾ ਜੀ ਮੈਂ 3 ਸਾਲ ਲਾ ਕੇ ਆਇਆ, ਕੋਈ 2 ਸਾਲ ਲਾ ਕੇ, ਕੋਈ 6 ਮਹੀਨੇ ਲਾ ਕੇ ਆਇਆ, ਕੋਈ 3 ਮਹੀਨੇ ਲਾ ਕੇ ਆਇਆ। ਤੇ ਉਹ ਜਦੋਂ ਬਿਲਕੁਲ ਭਾਂਡਾ ਖਾਲੀ ਹੋ ਜਾਂਦਾ, ਫਿਰ ਬਾਅਦ ਚ ਮੇਰੇ ਕੋਲ ਆਉਂਦੇ ਆ। ਉਹ ਫਿਰ ਕਈ ਕਹਿੰਦੇ, "ਸਰਗਮ ਜੀ, ਤੁਸੀਂ ਪੇਮੈਂਟ ਬਹੁਤ ਜ਼ਿਆਦਾ ਲੈਂਦੇ ਹੋ," ਹੈ ਨਾ। ਹਾਲਾਂਕਿ ਕੋਈ ਬਾਹਲੀ ਪੇਮੈਂਟ ਨਹੀਂ ਹੈ, 3000 ਰੁਪਏ ਕੀ ਬਾਹਲੀ ਬਾਹਲੀ ਹੈ ਮਹੀਨੇ ਦੀ, ਹੈ ਨਾ। ਤੇ ਪਰ ਨਹੀਂ, ਜਿਹੜਾ ਮੇਰੇ ਕੋਲੇ ਆਊਗਾ ਤਾਂ ਜਿਹੜਾ ਵੀ ਕੋਲੇ ਬਹਿ ਕੇ ਸਿੱਖੂਗਾ ਜਾਂ ਆਨਲਾਈਨ ਕਲਾਸ ਲਾਊਗਾ, ਬਰਾਬਰ ਹੀ ਹੁੰਦੀ ਗੱਲਬਾਤ। ਪਰ ਬੰਦੇ ਨੂੰ ਮਾੜੀ ਮੋਟੀ ਆਪ ਹੱਥੋਂ ਮਾੜਾ ਮੋਟਾ ਤਿਆਰ ਹੋਵੇ, ਹੈ ਨਾ। ਚੰਗੇ ਕਲਾਕਾਰ ਨੂੰ ਸੁਣਿਆ ਕਰੋ, ਚੰਗੇ ਸੰਗੀਤਕਾਰ ਨੂੰ ਫੋਲੋ ਕਰਿਆ ਕਰੋ, ਚੰਗੇ ਗੀਤਕਾਰ ਨੂੰ ਫੋਲੋ ਕਰਿਆ ਕਰੋ, ਚੰਗੇ ਕੰਪੋਜ਼ਰ ਨੂੰ ਫੋਲੋ ਕਰਿਆ ਕਰੋ ਔਰ ਚੰਗੀ ਗਾਇਕੀ ਨੂੰ ਅੱਗੇ ਲੈ ਕੇ ਆਓ। ਜੇ ਨਹੀਂ ਤੁਹਾਨੂੰ ਪ੍ਰੋਪਰ ਸਿਖਾਉਣਾ ਆਉਂਦਾ, ਤੁਸੀਂ ਪ੍ਰੋਪਰ ਪਹਿਲਾਂ ਸਿੱਖੋ, ਫਿਰ ਸਿਖਾਓ। ਇਹ ਮੈਂ ਕਈ ਵਾਰੀ ਬੇਖੌਫ ਬੋਲ ਜਾਂਦਾ, ਮੇਰੀ ਬੋਲੀ ਇਹੋ ਜਿਹੀ ਹੈ। ਤੇ ਪਰ ਗਾਣਾ ਜਿਹੜਾ ਮੇਰਾ, ਉਹ ਗਾਣਾ ਬਾਜਾ ਫੜਾ ਬੇਟਾ ਇੱਕ ਮਿੰਟ ਵਾਸਤੇ। ਮੇਰੇ ਕੋਲ ਸਟੂਡੈਂਟ ਬੈਠਾ ਸੀਗਾ, ਮੇਰੇ ਕੋਲ ਘੱਟ ਟਾਈਮ ਹੈ ਕਿਉਂਕਿ ਇਸ ਟਾਈਮ ਮੁੰਡੇ ਪਿੰਡਾਂ 'ਚ ਆਉਂਦੇ ਆ, ਰਿਆਜ਼ ਵਗੈਰਾ ਕਰਦੇ ਆ। ਮੈਂ ਆ ਕੇ ਬਹੁਤ ਇਸ ਟਾਈਮ ਮੇਰਾ ਗਲਾ ਬਿਲਕੁਲ ਵੀ ਨਹੀਂ ਕੰਮ ਕਰ ਰਿਹਾ। ਮੈਂ ਫਿਰ ਵੀ ਤੁਹਾਨੂੰ ਕੋਸ਼ਿਸ਼ ਕਰਦਾ ਵੀ ਰਾਗ ਨੂੰ ਠਹਿਰਾਉਣ ਦੀ, ਵੀ ਉਹਨੂੰ ਕਿਵੇਂ ਆਪਾਂ ਜੇ ਸੁੱਤੇ ਪਏ ਬੱਚੇ ਨੂੰ ਵੀ ਉਠਾਉਣਾ ਹੈ ਤਾਂ ਸੁੱਤੇ ਪਏ ਬੱਚੇ ਨੂੰ ਆਪਾਂ ਚਪੇੜ ਥੋੜ੍ਹਾ ਨਾ ਮਾਰਾਂਗੇ ਯਾਰ। ਆਪਾਂ ਉਹ ਬੱਚੇ ਨੂੰ ਉਠਾਵਾਂਗੇ, "ਉੱਠ ਬੇਟਾ, ਚਾਹ ਨਾਸ਼ਤਾ ਪਾਣੀ ਪੀ, ਸਕੂਲ ਜਾਣਾ ਹੈ, ਤਿਆਰ ਹੋ।" ਜੇ ਮੰਨ ਲਓ ਆਪਾਂ ਬੱਚੇ ਨੂੰ ਕੁੱਟਾਂਗੇ ਜਾਂ ਝਿੜਕਾਂਗੇ ਤਾਂ ਬੱਚਾ ਵੀ ਬੜਾ ਪੁੱਠਾ ਪਊਗਾ। ਤਾਂ ਸੰਗੀਤ ਵੀ ਉਹ ਜਿੰਦਾ ਜਾਗਦਾ ਇਨਸਾਨ ਹੈ। ਸੰਗੀਤ ਇੱਕ ਉਹ ਚੀਜ਼ ਹੈ, ਪੰਛੀ ਤੇ ਵੀ ਅਸਰ ਕਰ ਜਾਂਦਾ ਹੈ, ਜਿਹੜੇ ਰੁੱਖ ਨੇ ਉਹਨਾਂ ਤੇ ਵੀ ਅਸਰ ਕਰ ਜਾਂਦਾ ਹੈ। ਰੁੱਖ ਨੂੰ ਕੱਟ ਮਾਰ ਦਿਓ, ਤੁਹਾਨੂੰ ਉੱਥੋਂ ਹੀ ਪ੍ਰੋਪਰ ਧਿਆਨ ਮਿਲ ਜਾਊ ਵੀ ਉਹਦੇ ਵਿੱਚ ਪਾਣੀ ਨਿਕਲਣਾ ਸਟਾਰਟ ਹੋ ਜਾਊ। ਅੱਕ ਹੋਊਗੀ ਤਾਂ ਉੱਥੇ ਦੁੱਧ ਨਿਕਲਣਾ ਸਟਾਰਟ ਹੋਊ, ਬੋਹੜ ਹੋਊਗਾ, ਬੋਹੜ 'ਚ ਦੁੱਧ ਨਿਕਲਣਾ ਸਟਾਰਟ ਹੋ ਜਾਂਦਾ। ਤਾਂ ਸੰਗੀਤ ਵੀ ਜਿੰਦੇ ਜਾਗਦਾ ਇਨਸਾਨ ਵਾਂਗੂ ਹੈ। ਇੱਕ ਹੁੰਦਾ ਬੇਸੁਰਾ, ਇੱਕ ਹੁੰਦਾ ਕਣਸੁਰਾ, ਇੱਕ ਜਿਹਨੇ ਸੁਰਤੀਆਂ, ਇੱਕ ਸੁਰ 'ਚ ਕਿੰਨੀਆਂ ਸੁਰਤੀਆਂ ਤੁਹਾਨੂੰ ਪਤਾ ਹੈ? ਜੇ ਪਤਾ ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਹੁਣ ਦੇਖੋ ਮੈਂ ਲਾਉਂਗਾ।
ਇਹ ਮੈਂ ਲਾ ਰਿਹਾ ਬਿਲਕੁਲ ਮੰਦਰ ਦੇ, ਹੈ ਨਾ? ਪਰ ਮੈਂ ਇਸ ਤੋਂ ਜ਼ਿਆਦਾ ਯਾਨੀ ਕਿ ਮਾ ਤੀਵਰ ਮਾ ਸ਼ੁੱਧ ਤੇ ਆ ਰਿਹਾ ਮੈਂ, ਉਹ ਤਾਂ ਤੁਹਾਡੇ ਸਾਹਮਣੇ ਮੈਂ ਖਤਮ ਕਰ ਚੁੱਕਿਆ ਨਾ। ਤਾਂ ਉਦੋਂ ਆ ਕੇ ਥੱਲੇ 1 2 3 4 5 6 7 8, 8 ਸੁਰ ਥੱਲੇ ਹੋਰ ਆ ਗਿਆ ਮੈਂ। ਇਹਨੂੰ ਕਹਿੰਦੇ ਪ੍ਰੋਪਰ ਰਿਆਜ਼। ਤੁਹਾਡਾ ਹਰਕਤ ਜੈ ਵਧੀਆ ਲੱਗੇ ਤਾਂ ਦੋਸਤੋ ਬਿਲਕੁਲ ਸ਼ੇਅਰ ਕਰਨਾ, ਚੈਨਲ ਜ਼ਰੂਰ ਸਬਸਕ੍ਰਾਈਬ ਕਰਨਾ। ਪਰ ਇਹਦੇ ਵਿੱਚ ਮੈਂ ਕੋਈ ਵੀ ਐਸੀ ਗੱਲ ਨਹੀਂ ਬੋਲੀ ਜਿਹੜੀ ਤੁਹਾਡੇ ਲਾਇਕ ਦੀ ਨਾ ਹੋਵੇ। ਇਹ ਸਾਰੀਆਂ ਗੱਲਾਂ ਤੁਹਾਡੇ ਨਾਲ ਨਿਭਣ ਵਾਲੀਆਂ ਨੇ ਤੇ ਢੁੱਕਦੀਆਂ ਨੇ ਤੁਹਾਡੇ ਤੇ। ਤੇ ਇਸ ਵੀਡੀਓ ਨੂੰ ਜਿਹੜੇ ਗੀਤਕਾਰ, ਸੰਗੀਤਕਾਰ, ਕੋਈ ਵੀ ਬੰਦਾ ਦੇਖੇ ਤਾਂ ਕਮੈਂਟਾਂ ਰਾਹੀਂ ਮੈਨੂੰ ਆਪਦੇ ਕਮੈਂਟ ਜ਼ਰੂਰ ਕਰਕੇ ਦੱਸੇ। ਕਈ ਹੈਗੇ ਨੇ ਮੇਰੇ ਨਾਲ ਜੁੜੇ ਹੋਏ ਆ, ਉਹ ਕਈ ਕਮੈਂਟ ਕਰ ਰਹੇ ਆ, ਉਹ ਰੱਬ ਭਲਾ ਕਰੇ ਤੁਹਾਡਾ, ਰੱਬ ਨੂੰ ਤਾਂ ਪਤਾ ਨਾ, ਉਹ ਮਾਲਕ ਨੂੰ ਸਭ ਪਤਾ ਹੁੰਦਾ ਵੀ ਚੰਗਾ ਕਿਹੜਾ ਕਰ ਰਿਹਾ, ਮਾੜਾ ਕਿਹੜਾ ਕਰ ਰਿਹਾ, ਤੇ ਸਰਗਮ ਨੇ ਕਿਹਦਾ ਚੰਗਾ ਕੀਤਾ, ਕਿਹਦਾ ਮਾੜਾ ਕੀਤਾ, ਉਹਨੂੰ ਸਾਰਾ ਪਤਾ। ਉਹ ਜਵਾਬ ਲਊਗਾ ਮੇਰੇ ਤੋਂ, ਹੈ ਨਾ? ਉਹ ਜਵਾਬ ਲਊਗਾ, ਜੇ ਮੈਂ ਮਾੜਾ ਤਾਂ ਮੇਰੇ ਬੱਚਿਆਂ ਚੋਂ ਨਿਕਲ ਜੂਗਾ, ਹੈ ਨਾ? ਤੇ ਉਹ ਜਿੰਦੇ ਜਾਗਦੇ ਹੀ ਮਿਲ ਜਾਂਦਾ ਹੁੰਦਾ। ਓਕੇ ਬਾਈ, ਸਤਿ ਸ਼੍ਰੀ ਅਕਾਲ।